ਹਾਂਜੀ, ਐਵੇਂ ਥੋੜ੍ਹੀ ਕਿਹਾ ਜਾਂਦਾ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਉਸ ਸਮੇਂ ਦੀ ਵੀਡੀਓ ਆ ਜਦੋਂ ਦੋ ਸੈੱਲ ਆਪਸ ਦੇ ਵਿੱਚ ਮਿਲਦੇ ਆ ਤੇ ਮਾਂ ਦੇ ਗਰਭ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ। ਤੇ ਉਸ ਸਮੇਂ ਦੇਖੋ ਤੁਸੀਂ ਇੱਕ ਲਾਈਟ ਆ ਜਿਹੜੀ, ਕਿਉਂਕਿ ਹੁਣ ਮਸ਼ੀਨਰੀ ਆ, ਹੁਣ ਬਹੁਤ ਚੀਜ਼ਾਂ ਨੇ ਜਿਹੜੀਆਂ ਐਡਵਾਂਸ ਹੋ ਗਈਆਂ ਜਿਹਦੇ ਵਿੱਚ ਇਹ ਚੀਜ਼ਾਂ ਰਿਕਾਰਡ ਕਰ ਸਕਦੇ ਹਾਂ। ਸੋ ਇਨਸਾਨੀ ਸਰੀਰ ਇੰਨਾ ਕੁ ਰਹੱਸਮਈ ਆ ਕਿ ਇਹਦੇ ਉੱਤੇ ਕੀਤੇ ਹੋਏ ਪ੍ਰਯੋਗ ਜਾਂ ਇਹ ਸਰੀਰ ਦੇ ਨਾਲ ਪਤਾ ਨਹੀਂ ਆਪਾਂ ਕੀ ਕੁਛ ਕਰ ਸਕਦੇ ਹਾਂ। ਪਹਿਲਾਂ ਡਾਕਟਰ ਵੈਦ ਹੁੰਦੇ ਨਹੀਂ ਸੀ, ਪਹਿਲਾਂ ਰਿਸ਼ੀ ਹੁੰਦੇ ਸੀ। ਇਹ ਧਨਵੰਤਰੀ ਰਿਸ਼ੀ ਦੀ ਇੱਕ ਗੁਫਾ ਜਿਹਦੇ ਵਿੱਚ ਉਹਨਾਂ ਨੇ ਦੇਸੀ ਪ੍ਰਯੋਗ ਦੇ ਨਾਲ ਦੱਸਿਆ ਹੋਇਆ ਵੀ ਕਿਵੇਂ ਆਪਾਂ ਕਿਸੇ ਬਿਮਾਰੀ ਨੂੰ ਠੀਕ ਕਰ ਸਕਦੇ ਹਾਂ, ਹੈ ਨਾ। ਕਿਉਂਕਿ ਇਨਸਾਨੀ ਸਰੀਰ ਆ ਜਿਹੜਾ, ਇਹ ਪਰਮਾਤਮਾ ਨੇ ਇੰਨਾ ਕੁ ਚਮਤਕਾਰੀ ਬਣਾਇਆ ਹੋਇਆ। ਆਪਾਂ ਗੱਲ ਕਰਦੇ ਹਾਂ ਕਿ ਪਾਣੀਆਂ ਦੀ ਖੋਜ ਨਹੀਂ ਹੋਈ ਸਾਤੋਂ, ਧਰਤੀ ਦੀ ਖੋਜ ਨਹੀਂ ਹੋਈ, ਅਸਮਾਨ ਦੀ ਖੋਜ ਨਹੀਂ, ਹਜੇ ਇਨਸਾਨੀ ਸਰੀਰ ਨੂੰ ਵੀ ਆਪਾਂ ਪੂਰਾ ਨਹੀਂ ਜਾਣਦੇ, ਕਿਉਂਕਿ ਜੋ ਬ੍ਰਹਿਮੰਡੇ ਸੋਈ ਪਿੰਡੇ, ਹੈ ਨਾ। ਆਹ ਹੁਣ ਬੰਦਾ ਜਿਹੜਾ ਇਹ ਇੰਗਲੈਂਡ ਦਾ ਰਹਿਣ ਵਾਲਾ ਮੈਥਿਊ ਆ, ਇਹ ਬੰਦੇ ਤੋਂ ਇੱਕ ਇੱਦਾਂ ਦੀ ਬਿਮਾਰੀ ਹੋ ਗਈ ਕਿ ਇਹ ਹੁਣ ਕੁਛ ਵੀ ਖਾਂਦਾ, ਰੋਟੀ ਖਾਵੇ, ਚਾਹ ਪੀਵੇ, ਜੂਸ ਪੀਵੇ, ਕੁਛ ਵੀ ਪੀਵੇ, ਇਹਦੇ ਅੰਦਰ ਅਲਕੋਹਲ ਬਣ ਜਾਂਦੀ ਆ ਆਪਣੇ ਆਪ ਹੀ। ਇਹਦਾ ਜਿਹੜਾ ਸਰੀਰ ਆ ਉਹ ਅੰਦਰ ਸ਼ਰਾਬ ਬਣਾ ਦਿੰਦਾ ਇਹਦੇ ਤੇ, ਮਤਲਬ ਕਿ ਜਦੋਂ ਵੀ ਇਹ ਕੁਛ ਖਾਂਦਾ ਤਾਂ ਇਹ ਸ਼ਰਾਬੀ ਹੋ ਜਾਂਦਾ। ਤੇ ਡਾਕਟਰ ਇਹਨੂੰ ਰੇਅਰ ਬਿਮਾਰੀ ਦੱਸਦੇ ਆ। ਹੁਣ ਆਹ ਜਿਹੜਾ ਅਗਲਾ ਬੰਦਾ, ਇਹ ਬੰਦਾ ਅਮਰੀਕਾ ਤੋਂ ਆ ਤੇ ਇਹ ਬੰਦੇ ਦਾ ਐਕਸੀਡੈਂਟ ਹੋ ਜਾਂਦਾ। ਐਕਸੀਡੈਂਟ ਹੋਣ ਤੋਂ ਬਾਅਦ ਇਹਨੂੰ ਲੋਕਾਂ ਦਾ ਜਿਹੜਾ ਸਰੀਰ ਆ ਜਾਂ ਇਹਨੂੰ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਇੱਕ ਅਜੀਬ ਜਿਹੀਆਂ ਧਾਰੀਆਂ ਦਿਸਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਹਨੇ ਉਹ ਜਿਹੜਾ ਇਹਦੇ ਅੰਦਰ ਚੇਂਜ ਆਇਆ ਜਾਂ ਉਹ ਬਦਲਾਅ ਆਇਆ, ਇਹਨੇ ਉਹ ਚੀਜ਼ ਨੂੰ ਇੱਕ ਕਲਾ ਦੀ ਤਰ੍ਹਾਂ ਲਿਆ ਤੇ ਇਹਨੇ ਉਹ ਚੀਜ਼ਾਂ ਨੇ ਜਿਹੜੀਆਂ ਉਹ ਪ੍ਰਿੰਟ ਕਰਨੀਆਂ ਸ਼ੁਰੂ ਕਰਤੀਆਂ। ਹੁਣ ਇਹ ਹਰ ਚੀਜ਼ ਨੂੰ ਦੇਖ ਕੇ ਉਹਦੇ ਉੱਪਰ ਦੀਆਂ ਜਿਹੜੀਆਂ ਐਨਰਜੀ ਵਾਲੀਆਂ ਵੇਵਸ ਹੁੰਦੀਆਂ ਨੇ, ਲਾਈਨਾਂ ਹੁੰਦੀਆਂ ਨੇ, ਉਹਨਾਂ ਨੂੰ ਇਹ ਕ੍ਰੀਏਟ ਕਰ ਸਕਦਾ, ਬਣਾ ਸਕਦਾ ਵਾ। ਹੁਣ ਜਿਵੇਂ ਆਹ ਦੱਸਦੇ ਨੇ, ਹੁਣ ਇੱਕ ਨਵੀਂ ਖੋਜ ਆਈ ਆ, ਉਹਦੇ ਵਿੱਚ ਪਤਾ ਲੱਗਦਾ ਵੀ ਜੇ ਇਨਸਾਨ ਦਾ ਜਿਹੜਾ ਦੰਦ ਆ ਉਹਨੂੰ ਕੱਢ ਕੇ ਕੱਟ ਕੇ ਤੇ ਬੰਦੇ ਦੀ ਅੱਖ ਦੇ ਥੱਲੇ ਰੱਖਿਆ ਜਾਵੇ ਤਾਂ ਉਹਦੇ ਉੱਤੇ ਜੜ ਨਿਕਲ ਆਉਂਦੀ ਆ, ਉਹਦੇ ਉੱਤੇ ਨਾੜੀਆਂ ਨਿਕਲ ਆਉਂਦੀਆਂ, ਵੇਨਸ ਜਿਵੇਂ ਆਪਾਂ ਕਹਿ ਲਈਏ, ਛੋਟੀਆਂ ਜਿਹੜੀਆਂ ਬਰੀਕ ਨਾੜੀਆਂ ਉਹ ਨਿਕਲ ਆਉਂਦੀਆਂ। ਤੇ ਫਿਰ ਉਹਨੂੰ ਜੇ ਆਪਾਂ ਇਨਸਾਨ ਦੀ ਅੱਖ ਦੇ ਵਿੱਚ ਇੰਸਟਾਲ ਕਰਦੇ ਹਾਂ, ਦੁਬਾਰਾ ਰੱਖਦੇ ਹਾਂ, ਤਾਂ ਉਹ ਜਿਹੜੀਆਂ ਨਾੜੀਆਂ ਨੇ ਉਹ ਆਪਣੇ ਆਪ ਅੱਗੇ ਦੂਜੀਆਂ ਨਾੜੀਆਂ ਦੇ ਨਾਲ ਕਨੈਕਟ ਹੋ ਕੇ ਤੇ ਉਹ ਇੱਕ ਲੈਂਸ ਦੇ ਵਾਂਗੂ ਕੰਮ ਕਰਦਾ ਤੇ ਉਹ ਅੱਖ ਆ ਜਿਹੜੀ ਉਹ ਦੰਦ ਤੋਂ ਇੱਕ ਬੰਦਾ ਅੱਖ ਬਣਾ ਕੇ ਦੇਖ ਸਕਦਾ। ਸੇਮ ਚੀਜ਼ ਇਹ ਕਹਿੰਦੇ ਜੇ ਤੁਹਾਡਾ ਕੰਨ ਵੱਢਿਆ ਗਿਆ ਤਾਂ ਆਪਣੀ ਇੱਥੋਂ ਪਸਲੀ ਦੇ ਵਿੱਚੋਂ ਇੱਕ ਇਹਨਾਂ ਨੇ ਹੱਡੀ ਲੈਣੀ ਆ ਤੇ ਉਹਨੂੰ ਆਪਣੇ ਸਰੀਰ ਦੇ ਵਿੱਚ ਰੱਖ ਦੇਣਾ ਤੇ ਉਹਦੇ ਉੱਤੇ ਵੀ ਜੜ ਨਿਕਲ ਆਉਣੀ ਆ, ਮਤਲਬ ਉਹਦੇ ਉੱਤੇ ਵੀ ਜਿਹੜੀਆਂ ਬਰੀਕ ਨਾੜੀਆਂ ਨੇ ਉਹ ਨਿਕਲ ਆਉਣੀਆਂ। ਫਿਰ ਉਹਨੂੰ ਆਪਣੀ ਕੰਨ ਦੀ ਜਗ੍ਹਾ ਤੇ ਲਾਉਣਗੇ ਤਾਂ ਆਪਣੇ ਕੰਨ ਦੁਬਾਰਾ ਬਣ ਜਾਣਾ।
ਸੋ ਕੁੱਲ ਮਿਲਾ ਕੇ ਜੇ ਆਪਾਂ ਦੇਖੀਏ, ਸਾਇੰਸ ਵੀ ਆ ਜਿਹੜੀ, ਡਾਕਟਰੀ ਵੀ ਆ ਜਿਹੜੀ, ਹੈ ਨਾ, ਅੱਜ ਦਾ ਆਪਾਂ ਕਹਿ ਲਈਏ ਐਡਵਾਂਸ ਯੋਗਾ ਜਿਹੜਾ, ਉਹ ਆਪਣਾ ਉਹਨਾਂ ਨੇ ਕੁਛ ਕ੍ਰੀਏਟ ਨਹੀਂ ਕੀਤਾ। ਉਹਨਾਂ ਨੇ ਪਰਮਾਤਮਾ ਦੀ ਜਿਹੜੀ ਕ੍ਰੀਏਸ਼ਨ ਆ ਜਾਂ ਪਰਮਾਤਮਾ ਦੀ ਜਿਹੜੀ ਸਾਨੂੰ ਬਖਸ਼ੀ ਹੋਈ ਦਾਤ ਆ, ਜਿਹੜੀ ਕਹਿ ਲਓ ਵੀ ਜਿਹਦੀ ਮੁੱਕਦੀ ਨਹੀਂ, ਜਿਹਦਾ ਸਾਨੂੰ ਸਮਝ ਹੀ ਨਹੀਂ ਆਉਂਦੀ ਹੈਗੀ ਕਈ ਵਾਰੀ, ਹੈ ਨਾ, ਵੀ ਉਹ ਜਿਹੜੀਆਂ ਦਾਤਾਂ ਨੇ ਉਹਨਾਂ ਦੇ ਬਾਰੇ ਉਹ ਸਟੈਪ ਬਾਏ ਸਟੈਪ ਜਾਣਦੇ ਆ। ਅੱਗੇ ਡਾਕਟਰ ਨਹੀਂ ਹੁੰਦੇ ਸੀ, ਵੈਦ ਨਹੀਂ ਹੁੰਦੇ ਸੀ, ਆਪਾਂ ਪਹਿਲਾਂ ਵੀ ਕਿਹਾ ਅੱਗੇ ਰਿਸ਼ੀ ਹੁੰਦੇ ਸੀ। ਅਤੇ ਜਿਹੜੇ ਰਿਸ਼ੀ ਹੁੰਦੇ ਸੀ ਉਹ ਕੀ ਕਰਦੇ ਸੀਗੇ? ਉਹ ਜਪ ਤਪ ਕਰਦੇ ਸੀ। ਅਤੇ ਜਪ ਤਪ ਕਰਕੇ ਹੀ, ਪਹਿਲਾਂ ਕਿਹੜਾ ਕੋਈ ਡਾਕਟਰੀ ਕੋਰਸ ਹੁੰਦਾ ਸੀ ਪਹਿਲਾਂ? ਮੈਨੂੰ ਨਹੀਂ ਲੱਗਦਾ। ਪਹਿਲਾਂ ਤਾਂ ਜਿਹੜੇ ਸਾਧੂ ਮਹਾਤਮਾ ਹੁੰਦੇ ਸੀ ਉਹ ਪਰਮਾਤਮਾ ਦਾ ਨਾਂ ਲੈ ਕੇ ਉਹਨਾਂ ਦੇ ਅੰਦਰ ਇੱਕ ਤਾਕਤ ਆਉਂਦੀ ਸੀ ਕਿ ਉਹਨਾਂ ਨੂੰ ਗਿਆਨ ਹੁੰਦਾ ਸੀ, ਸਰੀਰ ਦੇ ਬਾਰੇ ਗਿਆਨ ਹੋ ਜਾਂਦਾ ਸੀ, ਉਹਨਾਂ ਨੂੰ ਜੜੀਆਂ ਬੂਟੀਆਂ ਦਾ ਗਿਆਨ ਹੁੰਦਾ ਸੀ। ਤਾਂ ਹੀ ਪਹਿਲਾਂ ਦੇ ਜਿੰਨੇ ਵੀ ਡਾਕਟਰ ਨੇ ਉਹ ਸਾਰੇ ਦੇਵਤੇ ਹੀ ਨੇ। ਕਹਿ ਲਓ ਤੁਸੀਂ ਜਿਨ੍ਹਾਂ ਨੇ ਵੀ ਪਹਿਲਾਂ ਇੰਜੀਨੀਅਰਿੰਗ ਕੀਤੀ ਆ, ਜਿਹਨੇ ਡਾਕਟਰੀ ਕੀਤੀ ਆ, ਉਹ ਦੇਵਤੇ ਹੀ ਨੇ, ਕਿਉਂਕਿ ਉਹਨਾਂ ਨੂੰ ਗਿਆਨ ਆ ਜਿਹੜਾ ਪਰਮਾਤਮਾ ਤੋਂ ਪ੍ਰਾਪਤ ਹੋਇਆ। ਇਹ ਅੱਗੇ ਫਿਰ ਹੌਲੀ ਹੌਲੀ ਇਹ ਚੀਜ਼ਾਂ ਵੱਧਦੀਆਂ ਗਈਆਂ। ਸੋ ਖੈਰ ਆਪਾਂ ਉਹੀ ਗੱਲ ਕਰਦੇ ਹਾਂ ਕਿ ਵਾਹਿਗੁਰੂ ਨੇ ਇਕੱਲੀ ਧਰਤੀ, ਇਕੱਲਾ ਪਾਣੀ, ਇਕੱਲਾ ਅਸਮਾਨ ਨਹੀਂ ਇਹ ਬੇਅੰਤ ਬਣਾਇਆ, ਇਨਸਾਨੀ ਸਰੀਰ ਵੀ ਬੇਅੰਤ ਆ। ਇਹਦਾ ਵੀ ਹਜੇ ਸਾਨੂੰ ਪ੍ਰੋਪਰ ਗਿਆਨ ਨਹੀਂ ਹੈਗਾ, ਕਿਉਂਕਿ ਇਨਸਾਨੀ ਸਰੀਰ ਦੇ ਵਿੱਚ ਜੋ ਬ੍ਰਹਿਮੰਡੇ ਸੋਈ ਪਿੰਡੇ, ਪੂਰੇ ਦਾ ਪੂਰਾ ਬ੍ਰਹਿਮੰਡ ਹੀ ਪਰਮਾਤਮਾ ਨੇ ਸਾਡੇ ਸਰੀਰ ਦੇ ਵਿੱਚ ਪ੍ਰਗਟ ਕਰਤਾ। ਸਾਨੂੰ ਨਹੀਂ ਉਸ ਚੀਜ਼ ਦਾ ਗਿਆਨ ਹੈਗਾ, ਉਹ ਇੱਕ ਅਲੱਗ ਚੀਜ਼ ਆ। ਖੈਰ ਆਪਾਂ ਤੁਹਾਨੂੰ ਅਕਸਰ ਹੀ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਬੜੀਆਂ ਬੇਅੰਤ ਰਹਿਮਤਾਂ ਨੇ ਤੁਹਾਡੇ 'ਤੇ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਚਮਤਕਾਰ ਹੁੰਦੇ ਨੇ ਅਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।